ਅਖਬਾਰ ਹਰ ਘਰ ਦਾ ਸ਼ਿੰਗਾਰ ਹੈ। ਅਖਬਾਰ ਪਰਚਾ ਮਨੁੱਖ ਲਈ ਓਨਾ ਹੀ ਜ਼ਰੂਰੀ ਹੋਇਆ ਕਰਦਾ ਸੀ ਜਿੰਨਾ ਜਿਉਣ ਦੇ ਲਈ ਸਾਹ। ਰੂਹ ਦੀ ਤਾਜ਼ਗੀ ਤੇ ਆਲੇ ਦੁਆਲੇ ਦੀ ਸੁੱਖ ਸ਼ਾਂਤੀ ਦਾ ਵਿਸ਼ੇਸ਼ ਮਾਧਿਅਮ ਮੰਨੇ ਜਾਂਦੇ ਸਨ ਅਖਬਾਰ। ਦੇਸ਼ ਦੀ ਵੰਡ ਤੋਂ ਪਹਿਲਾਂ ਸਾਡੀ ਦਫ਼ਤਰੀ ਭਾਸ਼ਾ ਉਰਦੂ ਸੀ। ਉਦੋਂ ਉਰਦੂ ਅਖਬਾਰਾਂ ਦਾ ਬੋਲਬਾਲਾ ਸੀ। ਅੱਜ ਅਖਬਾਰਾਂ ਦੀ ਸਰਕੂਲੇਸ਼ਨ ਨੇ ਪੰਜਾਬੀ ਅਤੇ ਹਿੰਦੀ ਅਖਬਾਰਾਂ ਦੀ ਆਮਦ ਹੋਈ ਹੈ। ਸ਼ੁਰੂ ਸ਼ੁਰੂ ਵਿੱਚ ਅਖਬਾਰ ਹੀ ਇਨਫੋਰਮੇਸ਼ਨ ਦਾ ਅਜਿਹਾ ਮਾਧਿਅਮ ਹੋਇਆ ਕਰਦਾ ਸੀ ਜਿਸ ਨਾਲ ਸਾਨੂੰ ਸਮਾਜਿਕ, ਆਰਥਿਕ, ਰਾਜਨੀਤਿਕ ਸਮੀਕਰਨ ਦਾ ਪਤਾ ਲੱਗਦਾ। ਇਸ ਲਈ ਅਖਬਾਰ ਹਰ ਘਰ ਦਾ ਸ਼ਿੰਗਾਰ ਹੋਇਆ ਕਰਦਾ ਸੀ ਤੇ ਅੱਜ ਵੀ ਹੈ। ਉਸ ਵੇਲੇ ਪੌ ਫਿਰਦਿਆਂ ਹੀ ਅਖਬਾਰ ਵੰਡਣ ਵਾਲੇ ਹੌਕਰ ਅਖਬਾਰਾਂ ਵਾਲੀ ਸਟਾਲ ਤੇ ਪੁੱਜ ਜਾਂਦੇ। ਅਖਬਾਰਾਂ ਵਾਲੀ ਗੱਡੀ ਅਖਬਾਰਾਂ ਨਾਲ ਲੱਦੀ ਹੁੰਦੀ ਹੈ। ਅਖਬਾਰ ਵੰਡਣ ਤੋਂ ਪਹਿਲਾਂ ਪਾਠਕ ਦੀ ਚੋਣ ਅਨੁਸਾਰ ਅਖਬਾਰਾਂ ਨੂੰ ਤਰਤੀਬਬੱਧ ਕਰਨਾ ਤੇ ਪਾਠਕ ਤੱਕ ਪਹੁੰਚਾਉਣਾ ਕੋਈ ਸੌਖਾ ਕਾਰਜ ਨਹੀਂ, ਸਗੋਂ ਔਖਾ ਕਾਰਜ ਹੈ। ਅਖਬਾਰ ਵਿਕਰੇਤਾ ਤੇ ਹਾਕਰਾਂ ਨੂੰ ਆਪਣਾ ਕਿੱਤਾ ਨਿਭਾਉਣ ਦੇ ਲਈ ਅਨੇਕਾਂ ਕਠਿਨਾਈਆਂ ਦੇ ਦੌਰ ਵਿੱਚੋਂ ਗੁਜ਼ਰਨਾ ਪੈਂਦਾ ਹੈ। ਸਰਦੀਆਂ ਦੇ ਦਿਨਾਂ ਵਿੱਚ ਅੱਤ ਦੀ ਠੰਡ ਅਤੇ ਧੁੰਦ ਕਾਰਨ ਹਾਕਰਾਂ ਦੀ ਰੋਜ਼ਮੱਰਾ ਜ਼ਿੰਦਗੀ ਬਹੁਤ ਪ੍ਰਭਾਵਿਤ ਹੁੰਦੀ ਹੈ। ਹੋਰ ਤਾਂ ਹੋਰ ਬਰਸਾਤਾਂ ਦੇ ਦਿਨਾਂ ਵਿੱਚ ਹੌਕਰ ਪੂਰੀ ਤਰ੍ਹਾਂ ਪ੍ਰਭਾਵਿਤ ਹੁੰਦੇ ਹਨ। ਮੀਂਹ ਪਵੇ ਜਾਂ ਧੁੰਦ, ਹਾਕਰ ਨੂੰ ਆਪਣਾ ਕਰਤੱਵ ਨਿਭਾਉਣਾ ਪੈਂਦਾ ਹੈ। ਇਸੇ ਤਰ੍ਹਾਂ ਹਾਕਰ ਆਪਣੀ ਰੋਜੀ ਰੋਟੀ ਲਈ ਹਰ ਤਰ੍ਹਾਂ ਦੇ ਪਾਪੜ ਵੇਲਦਾ ਹੈ। ਕੋਈ ਵੇਲਾ ਸੀ ਜਦੋਂ ਹਾਕਰ ਅਖਬਾਰ ਵੇਚ ਕੇ ਰੋਜੀ ਰੋਟੀ ਚਲਾ ਲੈਂਦਾ ਸੀ, ਪਰੰਤੂ ਸਮੇਂ ਦੇ ਬਦਲਦਿਆਂ ਅੱਜ ਹਾਕਰ ਨੂੰ ਪੇਟ ਭਰਨਾ ਵੀ ਮੁਸ਼ਕਲ ਹੋ ਗਿਆ ਹੈ। ਪਰ ਡਿਜੀਟਲ ਨੇ ਅਖਬਾਰ ਦੀ ਦੁਨੀਆ ਹੀ ਬਦਲ ਕੇ ਰੱਖ ਦਿੱਤੀ। ਸਾਡੇ ਵੱਲੋਂ ਇਹਨਾਂ ਦੇ ਬੁਲੰਦ ਹੌਸਲੇ ਨੂੰ ਸਲਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਅਖਬਾਰਾਂ ਦੀ, ਹਾਕਰਾਂ ਦੀ ਗੱਲ ਕਰਨ ਵਾਸਤੇ ਆਏ ਹੋ। ਜਿਸ ਤਰ੍ਹਾਂ ਅਖਬਾਰ ਦਿਨੋਂ ਦਿਨ ਘਟ ਰਿਹਾ ਵਾ, ਨਵੀਂ ਪੀੜ੍ਹੀ ਤਾਂ ਜਿਹੜੀ ਹੈ ਅਖਬਾਰ ਤੋਂ ਬਿਲਕੁਲ ਦੂਰ ਹੁੰਦੀ ਜਾ ਰਹੀ ਹੈ। ਜਿਹੜੇ ਹਾਕਰਾਂ ਕੋਲੇ 200 ਅਖਬਾਰ ਅੱਜ ਤੋਂ ਕੁਝ ਸਾਲ ਪਹਿਲਾਂ ਵੰਡਣ ਨੂੰ ਹੁੰਦੇ ਸੀ ਤੇ ਅੱਜ ਉਹਨਾਂ ਕੋਲ 100 ਅਖਬਾਰ ਰਹਿ ਗਿਆ। ਜਿਸ ਤਰ੍ਹਾਂ ਮਹਿੰਗਾਈ ਵੱਧਦੀ ਹੈ, ਉਸ ਤਰ੍ਹਾਂ ਅਖਬਾਰ ਦਾ ਰੇਟ ਨਹੀਂ ਵਧਿਆ। ਜੇ ਅਖਬਾਰ ਦਾ ਰੇਟ ਨਹੀਂ ਵਧਿਆ ਤੇ ਹਾਕਰ ਨੂੰ ਉਹ ਵੀ ਮਾਰ ਪਈ ਹੈ। ਹਾਲਾਂਕਿ ਸਰਕਾਰਾਂ ਇਸ ਗੱਲ ਨੂੰ, ਜਿਹੜੀ ਵੀ ਸਮੇਂ-ਸਮੇਂ ਸਰਕਾਰ ਆਈ ਹੈ, ਉਹ ਪੰਜਾਬੀ ਦਾ ਢੰਡੋਰਾ ਵੀ ਪਿੱਟਦੀ ਰਹੀ ਹੈ, ਪਰ ਅਮਲ ਉਹ ਤੇ ਬਿਲਕੁਲ ਨਹੀਂ ਹੋਇਆ। ਪਿਛਲੇ 2-3 ਮਹੀਨੇ ਪਹਿਲਾਂ ਮੁੱਖ ਮੰਤਰੀ ਦੇ ਸਲਾਹਕਾਰ ਬਲਤੇਜ ਸਿੰਘ ਪੰਨੂ ਨਾਲ ਵੀ ਪ੍ਰੈਸ ਕਲੱਬ ਦੀ ਗੱਲ ਹੋਈ ਤੇ ਉਹਨਾਂ ਨੂੰ ਕਿਹਾ ਸੀਗਾ ਵੀ ਅਖਬਾਰਾਂ ਦੀ ਗਿਣਤੀ ਦਿਨੋਂ ਦਿਨ ਘਟ ਰਹੀ ਹੈ, ਤੁਸੀਂ ਇਹਦੇ ਵੱਲ ਧਿਆਨ ਦਿਓ। ਜੇ ਤੁਸੀਂ ਪ੍ਰਾਈਵੇਟ ਅਦਾਰਿਆਂ 'ਚ ਤਾਂ ਅਖਬਾਰ ਨਹੀਂ ਲਵਾ ਸਕਦੇ, ਪਰ ਸਰਕਾਰੀ ਅਦਾਰੇ, ਸਕੂਲ, ਕਾਲਜ, ਜਿਨ੍ਹਾਂ 'ਚ 8-8, 10-10, 5-5 ਅਖਬਾਰ ਜਾਂਦੇ ਸੀ, ਬੈਂਕਾਂ 'ਚ, ਉਹ ਤਕਰੀਬਨ ਅਖਬਾਰ ਬੰਦ ਹੋ ਗਏ। ਕੋਈ ਜੇ ਲੈਂਦਾ ਵੀ ਆ ਤਾਂ ਇੱਕ ਅੱਧਾ, ਜਿਹਦੇ ਨਾਲ ਹਾਕਰਾਂ ਨੂੰ ਬਹੁਤ ਨੁਕਸਾਨ ਹੋਇਆ। ਨਾ ਤਾਂ ਅਖਬਾਰ ਦਾ ਰੇਟ ਵਧਿਆ, ਕਿਉਂਕਿ ਪੰਜਾਬ 'ਚ ਅਖਬਾਰਾਂ ਦਾ ਕੰਪੀਟੀਸ਼ਨ ਹੋਣ ਕਰਕੇ ਅਖਬਾਰਾਂ ਦਾ ਰੇਟ ਵੀ ਉੱਥੇ ਖੜ੍ਹਾ ਜਿਹੜਾ ਅੱਜ ਤੋਂ 8-7 ਸਾਲ ਪਹਿਲਾਂ ਸੀ, ਤੇ ਮਹਿੰਗਾਈ ਜਿਹੜੀ ਹੈ ਉਹ ਕਈ ਗੁਣਾ ਵੱਧ ਗਈ ਹੈ। ਤੇ ਜੇ ਅਖਬਾਰ ਦਾ ਰੇਟ ਵਧੂਗਾ ਤਾਂ ਹੀ ਸਾਡੀ ਕਮਿਸ਼ਨ ਵਧੂਗੀ। ਉਸ ਗੱਲੋਂ ਵੀ ਹਾਕਰ ਨੂੰ ਮਾਰ ਪਈ ਹੈ। ਤੇ ਨਵੀਂ ਪੀੜ੍ਹੀ ਤਾਂ ਮੋਬਾਈਲਾਂ ਨਾਲ ਜੁੜੀ ਹੋਈ ਹੈ ਤੇ ਪੁਰਾਣੀ ਪੀੜ੍ਹੀ ਆਪਣੀਆਂ ਉਹਨਾਂ ਦੀਆਂ ਅੱਖਾਂ ਜਵਾਬ ਦੇ ਜਾਂਦੀ, ਉਸ ਕਰਕੇ ਬੰਦ ਕਰ ਦਿੰਦੇ ਆ, ਜਿਸ ਕਰਕੇ ਅਖਬਾਰਾਂ ਹਾਕਰਾਂ ਨੂੰ ਬਹੁਤ ਹੀ ਫਰਕ ਪਿਆ ਹੋਇਆ। ਮੀਂਹ ਜਾਵੇ, ਹਨੇਰੀ ਜਾਵੇ, ਹਾਕਰ ਨੂੰ ਅਖਬਾਰ ਪਹੁੰਚਾਉਣਾ ਪੈਂਦਾ, ਨਹੀਂ ਤਾਂ ਗਾਹਕ ਜਿਹੜਾ ਵਾ ਉਹ ਬੜਾ ਔਖਾ ਬੋਲਦਾ ਵਾ, ਕਿਉਂਕਿ ਇੱਕ ਹਾਕਰ ਇੱਕ ਕਿਰਤੀ ਜਮਾਤ ਹੈ, ਪਰ ਜਿਹੜਾ ਅਖਬਾਰ ਦਾ ਪਾਠਕ ਹੈ, ਉਹ ਇਸ ਗੱਲ ਨੂੰ ਮਹਿਸੂਸ ਨਹੀਂ ਕਰਦਾ। ਉਹਨੂੰ ਚਾਹੀਦਾ ਹੀ ਹੈ, ਨਹੀਂ ਤਾਂ ਉਹ ਸਗੋਂ ਉਲਟਾ ਸਿੱਧਾ ਵੀ ਬੋਲਦਾ। ਅਖਬਾਰ ਹਾਕਰ ਦੀ ਜਿਹੜੀ ਇੰਨੀ ਸਖਤ ਡਿਊਟੀ ਹੈ, ਚਾਹੇ ਉਹ ਬਿਮਾਰ ਹੋਵੇ, ਚਾਹੇ ਉਹ ਘਰ 'ਚ ਉਹਨੂੰ ਘਰੇਲੂ ਪਰੇਸ਼ਾਨੀ ਹੋਵੇ ਜਾਂ ਹੋਰ ਵੀ ਕੋਈ ਦਿੱਕਤ ਆਵੇ, ਪਰ ਉਹਨੂੰ ਅਖਬਾਰ ਪਾਠਕ ਤੱਕ ਪਹੁੰਚਾਉਣਾ ਹੀ ਪੈਂਦਾ। ਨਹੀਂ ਤਾਂ ਉਹ ਗਾਹਕ ਜਿਹੜਾ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹ ਗਲਤ ਬੋਲਦਾ ਵਾ। ਸੋ ਅਖਬਾਰਾਂ ਦੀ ਗਿਣਤੀ, ਹਾਲਾਂਕਿ ਪੰਜਾਬ 'ਚ ਜਿਹੜੇ ਦੂਜੇ ਸਟੇਟਾਂ ਤੋਂ ਸਾਡੇ ਪ੍ਰਵਾਸੀ ਆਉਂਦੇ ਆ ਇੱਥੇ ਕੰਮ ਕਰਨ, ਉਹ ਜਿਹੜੇ ਪੜ੍ਹੇ ਲਿਖੇ ਆ, ਉਹਨਾਂ 'ਚ ਰੁਚੀ ਅਖਬਾਰ ਪੜ੍ਹਨ ਦੀ ਹੈਗੀ ਹੈ, ਤੇ ਪੰਜਾਬੀ ਮੁੰਡਿਆਂ 'ਚ ਤਾਂ ਬਿਲਕੁਲ ਹੀ ਖਤਮ ਹੁੰਦੀ ਜਾ ਰਹੀ ਆ। ਉਹ ਤਾਂ ਮੋਬਾਈਲਾਂ ਨਾਲ ਹੀ ਚੁੰਬੜੇ ਹੋਏ ਆ। ਇਸ ਕਰਕੇ ਹਾਕਰ ਏਜੰਟ, ਜਿੱਥੇ ਏਜੰਟ ਅਖਬਾਰਾਂ ਦਾ ਪਰੇਸ਼ਾਨ ਹੈ ਔਰ ਉਹਦੀ ਅਗਲੀ ਪੀੜ੍ਹੀ ਉਹਦੀ ਕੰਮ ਕਰਨ ਤੋਂ ਵੀ ਜਵਾਬ ਦੇ ਰਹੀ ਹੈ, ਤੇ ਇਹ ਸਮਾਂ ਅਜਿਹਾ ਨਾ ਆ ਜਾਵੇ ਵੀ ਅਖਬਾਰ ਜਿਹੜੇ ਹੈ ਉਹ ਤਕਰੀਬਨ ਬੰਦ ਹੀ ਹੋ ਜਾਣ ਤੇ ਲੋਕ ਮੋਬਾਈਲਾਂ ਦੇ ਸਿਰ ਤੇ। ਹਾਲਾਂਕਿ ਮੋਬਾਈਲ ਤੇ, ਫੇਸਬੁੱਕ ਤੇ ਕਈ ਵਾਰੀ ਅਜਿਹੀਆਂ ਖਬਰਾਂ ਆ ਜਾਂਦੀਆਂ ਜਿਹੜੀ ਕਿ ਸੱਚੀਆਂ ਵੀ ਨਹੀਂ ਹੁੰਦੀਆਂ, ਪਰ ਇਸ ਦਾ ਲੋਕਾਂ ਨੂੰ ਕੋਈ ਮਤਲਬ ਨਹੀਂ। ਉਹ ਤਾਂ ਮੋਬਾਈਲ ਦੇਖਣ 'ਚ ਜ਼ਿਆਦਾ ਵਿਸ਼ਵਾਸ ਤੇ ਰੁਚੀ ਉਹਨਾਂ ਦੀ ਹੈਗੀ। ਅਖਬਾਰਾਂ ਦਾ ਘਟਣਾ, ਜਿੱਥੇ ਲੋਕ ਜ਼ਿੰਮੇਵਾਰ ਆ, ਉੱਥੇ ਸਰਕਾਰਾਂ ਵੀ ਜ਼ਿੰਮੇਵਾਰ ਆ। ਜਿਵੇਂ ਅਸੀਂ ਪਹਿਲਾਂ ਸਰਦਾਰ ਬਲਤੇਜ ਸਿੰਘ ਪੰਨੂ ਨੂੰ ਇਹ ਕਿਹਾ ਸੀ ਕਿ ਤੁਸੀਂ ਜਿੱਥੇ ਤੁਹਾਡਾ ਹੱਕ ਹੈ, ਸਕੂਲਾਂ 'ਚ, ਕਾਲਜਾਂ 'ਚ, ਬੈਂਕਾਂ 'ਚ, ਤੁਸੀਂ ਉੱਥੇ ਅਖਬਾਰ ਤਾਂ ਕੰਪਲਸਰੀ ਕਰੋ, ਪਰ ਉਹਨਾਂ ਨੇ ਵੀ ਇਸ ਗੱਲ ਦਾ ਕੋਈ ਨਹੀਂ ਲਿਆ। ਤੇ ਜਿਸ ਕਰਕੇ ਸਰਕਾਰਾਂ ਦਮਗਜੇ ਤਾਂ ਮਾਰਦੀਆਂ ਪੰਜਾਬੀ ਦੇ, ਪੰਜਾਬੀ, ਪਰ ਉਹ ਅਮਲੀ ਤੌਰ ਤੇ ਕੁਛ ਨਹੀਂ ਹੋ ਰਿਹਾ। ਜਿਸ ਅਖਬਾਰਾਂ ਦੀ ਘਟਣ ਦਾ ਵੱਡਾ ਕਾਰਨ।
ਕੀ ਨਾਂ ਜੀ ਤੁਹਾਡਾ?
ਸੁਰਿੰਦਰਪਾਲ।
ਕਿੰਨੇ ਸਮੇਂ ਤੋਂ ਕੰਮ ਕਰਦੇ ਅਖਬਾਰਾਂ ਦਾ?
ਹਾਂ, 60 ਸਾਲ ਹੋ ਗਏ। ਹਰਕਤ ਵੇਲੇ ਅਖਬਾਰ ਵਧਿਆ ਸੀਗਾ, ਉਸ ਤੋਂ ਬਾਅਦ ਕਰੋਨਾ ਵੇਲੇ ਘਟ ਗਿਆ।
ਹੁਣ ਉਸ ਤੋਂ ਬਾਅਦ ਸਾਰੇ ਕੈਨੇਡਾ ਜਾਈ ਜਾਂਦੇ ਆ, ਪੰਜਾਬ ਵਿਹਲਾ ਹੋਈ ਜਾਂਦਾ ਵਾ, ਵਿਹਲਾ ਹੋਈ ਜਾਂਦਾ ਪੰਜਾਬ। ਅਖਬਾਰ ਉਦੋਂ ਪੁਰਾਣੇ ਬੰਦੇ ਸੀਗੇ, ਪੜ੍ਹਦੇ ਸੀ ਅਖਬਾਰ। ਅਖਬਾਰ ਵਿਕਰੀ ਥੋੜ੍ਹੀ ਜਿਹੀ ਸੀ ਪਹਿਲਾਂ ਤਾਂ, ਬਹੁਤ ਥੋੜ੍ਹੀ ਥੋੜ੍ਹੀ ਵਿਕਰੀ ਸੀ। ਉਦੋਂ ਸ਼ਹਿਰ ਸ਼ਹਿਰ ਅਖਬਾਰ ਹੁੰਦਾ ਸੀ, ਪਿੰਡ ਪੁੰਡ ਕਿਸੇ ਅਖਬਾਰ ਨਹੀਂ ਜਾਂਦਾ ਸੀ। ਸ਼ਹਿਰ ਸ਼ਹਿਰ ਅਖਬਾਰ ਹੁੰਦਾ ਸੀ ਅਖਬਾਰ। ਫਿਰ ਪਿੰਡਾਂ ਪਿੰਡਾਂ 'ਚ ਦੁਬਾਰਾ ਜਦੋਂ ਕੋਈ ਐਜੀਟੇਸ਼ਨ ਚੱਲਦੀਆਂ ਰਹੀਆਂ, ਪਿੰਡਾਂ 'ਚ ਅਖਬਾਰ ਲੱਗਣ ਲੱਗੇ ਆ। ਤੇ ਬਸ 1964 ਸੀ, 64। ਸਮੱਸਿਆ ਵੀ ਵਧਣ ਲੱਗੀਆਂ, ਫਿਰ ਗੱਡੀ ਲਾਣੀ ਪਈ, ਹੋਰ ਕੀ, ਅਖਬਾਰਾਂ ਦੀ। ਹੌਲੀ ਹੌਲੀ ਕਰਕੇ ਗੱਡੀ ਲਾਣੀ ਪਈ। ਪਹਿਲਾਂ ਬੱਸਾਂ ਤੇ ਜਾਂਦੇ ਸੀ ਅਖਬਾਰ, ਬੱਸਾਂ ਤੋਂ ਬਾਅਦ ਫਿਰ ਵੱਧ, ਹੋਰ ਵੱਧ ਕੇ ਫਿਰ ਗੱਡੀ ਲਾਣੀ ਪੈ ਗਈ। ਫਿਰ ਇੱਕ, ਦੋ, ਤਿੰਨ ਐਂ ਗੱਡੀਆਂ ਲੱਗਦੀਆਂ ਗਈਆਂ। ਫਿਰ ਘੱਟ ਗਏ, ਹੁਣ ਸਕੂਟਰ ਤੇ ਜਾਂਦੇ ਪਏ ਅਖਬਾਰ। ਹੁਣ ਸਿੱਧੇ ਅਖਬਾਰ ਉਹ ਘੱਟ ਗਏ। ਹਾਂ, ਹਾਂ। ਸਾਈਕਲ ਸਾਡਾ ਟਾਈਮ ਤਾਂ ਸੀਗਾ, ਨਵੀਂ ਜਨਰੇਸ਼ਨ ਸਾਈਕਲ ਵਾਲੇ ਥੋੜ੍ਹਾ ਹੈਗੀ। ਉਹ ਸਾਡੇ ਸਾਰਾ ਟਾਈਮ ਸੀਗਾ, ਉਹ ਤਾਂ ਰੁੱਲ ਗਈ ਜਵਾਨੀ ਸਾਰੀ, ਸਾਈਕਲਾਂ ਦੇ ਵਿੱਚ ਰੁੱਲ ਗਈ। ਹਾਂ, ਹਾਂ, ਹਾਂ।
ਉਹਨਾਂ ਤੋਂ ਬਾਅਦ ਕਿੰਨਾ ਕੁ ਫਰਕ ਪਿਆ ਜੀ ਸਰਕੂਲੇਸ਼ਨ ਦਾ?
ਅੱਧ ਪੈ ਗਿਆ।
ਤੇ ਲੋਕ ਵਿਦੇਸ਼ ਜਾਣ ਨਾਲ ਵੀ ਫਰਕ ਪਿਆ?
ਅੱਧਾ, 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 ਅੱਧਾ। ਬਰਾਬਰ ਜਿਹਾ ਹੀ ਹੈ, ਪੰਜਾਬੀ ਦਾ ਅਜੀਤ, ਪੰਜਾਬੀ ਦਾ ਬਰਾਬਰ ਬਰਾਬਰ ਹੀ ਹੈ ਸਾਰਾ ਕੁਛ।
ਲੋਕਾਂ ਦੇ ਵਿੱਚ ਪੜ੍ਹਨ ਦੀ ਜਿਹੜੀ ਰੁਚੀ ਆ ਜ਼ਿਆਦਾ?
ਨਵੀਂ ਜਨਰੇਸ਼ਨ 'ਚ ਹੈ ਨਹੀਂ ਹੁਣ, ਹੈ ਨਹੀਂ।
ਨਵੀਂ ਜਨਰੇਸ਼ਨ ਆ ਜਿਹੜੀ, ਉਹ ਕਿੰਨੇ ਕੁ ਪੜ੍ਹਦੀ ਹੈ ਅਖਬਾਰ?
ਨਹੀਂ, ਨਹੀਂ। ਐਵੇਂ 2% ਪੜ੍ਹਦੀ ਹੋਊ। ਇਹ ਸਾਰਾ ਮੋਬਾਈਲ ਦਾ ਕੰਮ ਹੈ, ਸਾਰਾ ਮੋਬਾਈਲ ਕਰਕੇ ਹੋਇਆ ਸਾਰਾ ਕੁਛ। ਹੁਣ ਲੋੜ ਹੀ ਅਖਬਾਰਾਂ ਦੀ, ਉਹ ਸਾਰੀ ਸ਼ਾਮ ਨੂੰ ਮੋਬਾਈਲ 'ਚ ਖਬਰ ਆ ਜਾਂਦੀ ਹੈ, ਸਵੇਰੇ ਅਖਬਾਰ 'ਚ। ਨਾਲੇ ਉਹਨਾਂ ਨੂੰ ਦਿਲਚਸਪੀ ਹੈ ਨਹੀਂ ਉਹਨਾਂ ਨੂੰ। ਬੱਚੇ ਹੁਣ ਪੜ੍ਹ ਕੇ ਆਪਣੇ ਸੈਕੰਡ ਹੈਂਡ ਪੜ੍ਹਦੇ ਆ, ਬੀਟੈਕ ਕਰਦੇ ਆ, ਅਗਾਂਹ ਇੰਜੀਨੀਅਰ ਬਣਦੇ ਆ। ਅਖਬਾਰਾਂ ਤੋਂ ਉਹਨਾਂ ਨੂੰ ਕੀ ਮਕਸਦ, ਸਿਆਸਤ ਤੋਂ, ਹੋਰ ਅਖਬਾਰ ਤੋਂ ਕੀ ਮਕਸਦ? ਬੜੇ ਬੁੱਢੇ ਤੇ ਚਲੋ ਹੈਗੇ ਨਾ, ਚਲੋ ਉਹਨਾਂ ਨੂੰ ਚਲੋ ਮਕਸਦ ਹੁੰਦਾ ਅਖਬਾਰ ਪੜ੍ਹਨਾ, ਚਲੋ ਕੋਈ ਪ੍ਰਧਾਨਗੀਆਂ ਲੈਣੀਆਂ, ਹੋਰ ਜੇ ਕਰਨੀਆਂ। ਮੁੰਡਿਆਂ ਖੁੰਡਿਆਂ ਨੂੰ ਤਾਂ ਹੁਣ ਮਕਸਦ ਹੀ ਕੋਈ ਨਹੀਂ ਹੈਗੀ, ਪ੍ਰਧਾਨਗੀਆਂ ਪ੍ਰਧੂਨਗੀਆਂ ਤੋਂ ਕੋਈ ਮਕਸਦ ਹੀ ਨਹੀਂ।
ਇਹਦੇ ਵਿੱਚ ਅਖਬਾਰ ਵੰਡਣਾ ਸੌਖਾ ਸੀ ਕਿ ਹੁਣ ਸੌਖਾ ਲੱਗਦਾ?
ਪੁਰਾਣੇ ਜ਼ਮਾਨੇ 'ਚ ਉਦੋਂ ਜਵਾਨੀ ਸੀਗੀ, ਅਖਬਾਰ ਤੋਂ ਇੰਨਾ ਮਹਿਸੂਸ ਨਹੀਂ ਹੁੰਦਾ ਸੀਗਾ। ਹੁਣ ਸਮਝ ਲਓ ਤੁਹਾਨੂੰ ਵੀ ਮਹਿਸੂਸ ਹੋਣਾ ਹੀ ਹੈ, ਹੁਣ ਜਵਾਨੀ ਖਤਮ ਹੋ ਗਈ ਬਸ।
ਹਾਂ।
ਜਿਵੇਂ ਨਵੀਂ ਪੀੜ੍ਹੀ ਕੰਮ ਵੱਲ ਘੱਟ ਰੁਚਿਤ ਹੋ ਰਹੀ ਆ ਤੇ ਹਾਕਰ ਵੀ ਮੁਸ਼ਕਲ ਨਾਲ ਮਿਲਦੇ ਆ ਕਿ ਜਾਂ ਸੌਖਾ ਮਿਲ ਜਾਂਦਾ ਅਖਬਾਰ ਵੰਡਣ ਵਾਲਾ?
ਨਹੀਂ, ਮੁਸ਼ਕਲ। ਉਹ ਅੱਗੇ ਸੀ ਨਾ 500-700 ਰੁਪਏ ਚ ਮਿਲ ਜਾਂਦਾ, ਉਹਨੂੰ 5000 ਰੁਪਏ ਚਾਹੀਦਾ ਵਾ, ਘੱਟ ਤੋਂ ਘੱਟ 5-10 ਹਜ਼ਾਰ ਰੁਪਏ ਚਾਹੀਦੇ ਹੀ ਆ। ਕਿਉਂਕਿ ਸੋਚਦੇ ਆ ਅਖਬਾਰਾਂ ਵਾਲੇ ਦੁੱਕੀ ਤਿੱਕੀ ਵਾਲੇ ਹੀ ਹੈਗੇ ਆ, ਉਹਨਾਂ ਨੂੰ ਇਹ ਪਤਾ ਨਹੀਂ ਵੀ ਹੁਣ 5-5 ਹਜ਼ਾਰ ਰੁਪਇਆ ਇਹਨਾਂ ਦੀ ਤਨਖਾਹ, ਘੱਟ ਤੋਂ ਘੱਟ ਤਨਖਾਹ ਵਾ ਜੇ ਲੈਂਦਾ। ਹਾਂ, ਲੋਕਾਂ ਦੀ ਜਿਹੜੀ ਮਾਨਸਿਕਤਾ ਉਹ ਦੁੱਕੀ ਤਿੱਕੀ ਵਾਲੀ ਹੀ ਹੈਗੀ ਹੈ ਮਾਨਸਿਕਤਾ ਲੋਕਾਂ ਦੀ, ਹੈਂ ਲੋਕ।
ਅੱਜ ਤੋਂ 10 ਸਾਲ ਪਹਿਲੋਂ ਵੀ ਇੱਕ ਅਖਬਾਰ ਲੈ ਕੇ ਜਾਈਦਾ ਸੀ ਤੇ 15 ਰੁਪਏ ਬਚਦੇ ਸੀ, ਹੈਂ। ਤੇ ਅੱਜ ਵੀ ਹੁਣ 10 ਕਿਲੋਮੀਟਰ ਦੂਰ ਜਾਈਏ ਤਾਂ ਵੀ 15 ਰੁਪਏ ਹੀ ਬਚਦੇ ਆ।
ਵਧੇ ਨਹੀਂ।
ਵਧੇ ਨਹੀਂ। ਮੇਨ ਪੈਟਰੋਲ ਦਾ ਰੇਟ ਜ਼ਿਆਦਾ ਹੋ ਗਿਆ ਵਾ, ਹੈਂ। ਸਰਵਿਸ ਗਾਹਕ ਮੰਗਦਾ, ਰਬੜ ਪਾ ਕੇ ਸੁੱਟੋ, ਹੈਂ। ਅੰਦਰ ਜਾਣੀ ਚਾਹੀਦੀ ਆ, ਬਰਸਾਤ 'ਚ ਗਿੱਲੀ ਨਹੀਂ ਹੋਣੀ ਚਾਹੀਦੀ ਆ, ਖਿੱਲਰੀ ਨਹੀਂ ਹੋਣੀ ਚਾਹੀਦੀ ਆ।
ਅਖਬਾਰ ਦਾ ਛਪਣਾ ਤੇ ਪੱਤਰਕਾਰ ਦਾ ਖਬਰ ਲਿਖਣਾ ਜਿੱਥੇ ਦੋਨੇ ਹੀ ਬਹੁਤ ਮਹੱਤਵਪੂਰਨ ਹੈਗੇ ਆ, ਤੇ ਉਸ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਹਾਕਰ ਦੀ ਹੈਗੀ ਆ, ਉਹ ਬਹੁਤ ਵੱਡੀ ਹੈਗੀ ਆ, ਕਿਉਂਕਿ ਸਾਡੇ ਤੱਕ ਅਖਬਾਰ ਪਹੁੰਚਾਉਣ ਦਾ ਇੱਕ ਉਹੀ ਜ਼ਰੀਆ ਹੈਗਾ ਜਿਹੜਾ ਬਹੁਤ ਜ਼ਿਆਦਾ ਮਿਹਨਤ ਨਾਲ ਕੰਮ ਕਰਦਾ ਹੈਗਾ, ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਹਰੇਕ ਮੌਸਮ ਦੇ ਵਿੱਚ ਸਮੇਂ 'ਤੇ ਸਾਡੇ ਕੋਲੇ ਅਖਬਾਰ ਪਹੁੰਚਾਉਂਦਾ। ਤੇ ਅਖਬਾਰ ਦਾ ਸਾਡੀ ਜ਼ਿੰਦਗੀ ਦੇ ਵਿੱਚ ਇਹ ਰੋਲ ਹੈਗਾ ਵੀ ਸਾਨੂੰ ਆਲੇ ਦੁਆਲੇ ਦੀਆਂ ਜਿਹੜੀਆਂ ਜਾਣਕਾਰੀ ਭਰਪੂਰ ਹੈਗੀਆਂ ਖਬਰਾਂ ਉਹ ਮਿਲਦੀਆਂ, ਸਮਾਜ ਦੇ ਵਿੱਚ ਜੋ ਵਾਪਰਦਾ ਹੈਗਾ ਤੇ ਉਹ ਵੀ ਸਾਡੀਆਂ ਨਜ਼ਰੀਂ ਪੈਂਦਾ ਤੇ ਅਸੀਂ ਚੁਕੰਨੇ ਰਹਿੰਦੇ ਹਾਂ, ਬਹੁਤ ਚੀਜ਼ਾਂ ਤੋਂ ਬਚਦੇ ਹਾਂ। ਤੇ ਹਾਕਰ ਦੀ ਅਹਿਮ ਭੂਮਿਕਾ ਹੈਗੀ ਹੈ। ਹਾਕਰ ਬਗੈਰ ਇਹ ਅਖਬਾਰ ਦਾ ਸਾਡੇ ਤੱਕ ਪਹੁੰਚਣਾ ਬਿਲਕੁਲ ਵੀ ਸੰਭਵ ਨਹੀਂ ਹੈਗਾ। ਜਿਵੇਂ ਅੱਜ ਕੱਲ੍ਹ ਰੁਝਾਨ ਚੱਲਿਆ ਹੈਗਾ ਸੋਸ਼ਲ ਮੀਡੀਆ ਦਾ, ਸੋਸ਼ਲ ਮੀਡੀਆ ਦੀ ਭਰੋਸੇਯੋਗਤਾ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਹੀ ਰਹੀ ਹੈ, ਕਿਉਂਕਿ ਬ੍ਰੇਕਿੰਗ ਨਿਊਜ਼ ਦੇ ਨਾਂ 'ਤੇ, TRP ਦੇ ਨਾਂ 'ਤੇ ਇਹ ਫਟਾਫਟ ਬਿਨਾਂ ਜਾਂਚ ਕੀਤੇ ਜਲਦੀ ਜਲਦੀ ਉਹ ਖਬਰ ਨੂੰ ਫੈਲਾ ਦਿੱਤਾ ਜਾਂਦਾ ਹੈਗਾ, ਜਿਹੜੀ ਸੱਚਾਈ ਤੋਂ ਸ਼ਾਇਦ ਕੋਹਾਂ ਦੂਰ ਵੀ ਹੋ ਸਕਦੀ ਹੈ। ਪਰ ਅਖਬਾਰ ਦੇ ਵਿੱਚ ਹੀ ਸਵੇਰੇ ਪਤਾ ਲੱਗਦਾ ਹੈ ਕਿ ਉਹਦੀ ਸੱਚਾਈ ਕੀ ਸੀ, ਕਿਉਂਕਿ ਸਵੇਰ ਦਾ ਘਟਨਾਕ੍ਰਮ ਹੋਇਆ ਜਾਂ ਕੋਈ ਵਾਰਦਾਤ ਹੋਈ ਹੈ ਤੇ ਉਹਦੇ ਬਾਰੇ ਸਾਰੀ ਜਾਣਕਾਰੀ ਸ਼ਾਮ ਤੱਕ ਪੱਤਰਕਾਰ ਇਕੱਠੀ ਕਰਦਾ ਤੇ ਉਸ ਤੋਂ ਬਾਅਦ ਉਹ ਸੱਚਾਈ ਨੂੰ ਪੇਸ਼ ਕਰਦਿਆਂ ਅਖਬਾਰ ਦੇ ਵਿੱਚ ਉਹ ਛਪ ਕੇ ਆਉਂਦੀ ਹੈ। ਤੇ ਭਰੋਸੇਯੋਗਤਾ ਤਾਂ ਪ੍ਰਿੰਟ ਮੀਡੀਆ ਦੀ ਹੀ ਹੈਗੀ ਹੈ। ਤੇ ਰਹੀ ਗੱਲ ਫਿਰ ਉੱਥੇ ਵੀ ਸਾਡੇ ਕੋਲੇ ਅਖਬਾਰ ਪਹੁੰਚਾਉਣ ਦਾ ਜ਼ਰੀਆ ਜਿਹੜਾ ਉਹ ਹਾਕਰ ਹੀ ਹੈਗਾ। ਤੇ ਹਾਕਰ ਕੋਈ ਬਹੁਤ ਕੋਈ ਸ਼ੌਂਕ ਨਾਲ ਵਿਚਾਰਾ ਕੰਮ ਨਹੀਂ ਕਰਦਾ, ਉਹਦੀਆਂ ਤੰਗੀਆਂ ਤੁਰਸ਼ੀਆਂ ਉਹ ਤੋਂ ਕੰਮ ਕਰਵਾਉਂਦੀਆਂ, ਜਿਹੜਾ ਹਰੇਕ ਮੌਸਮ ਦੇ ਵਿੱਚ ਬਿਨਾਂ ਵਕਤ ਵੇਖਿਆਂ ਸਾਡੇ ਤੱਕ ਉਹ ਅਖਬਾਰ ਪਹੁੰਚਾਉਂਦਾ ਹੈਗਾ ਤੇ ਉਹਦਾ ਮਿਹਨਤਾਨਾ ਮੇਰੇ ਖਿਆਲ ਦੇ ਵਿੱਚ ਬਹੁਤ ਜ਼ਿਆਦਾ ਘੱਟ ਆ, ਜਦ ਕਿ ਅਸੀਂ 100-200 ਰੁਪਈਆ ਖਰਚਣ ਲੱਗੇ, ਖਾਣ ਪੀਣ ਲੱਗੇ ਜਾਂ ਆਪਦੀ ਐਸ਼ ਪ੍ਰਸਤੀ ਦੇ ਤਾਂ ਮਿੰਟਾਂ ਦੇ ਵਿੱਚ ਖਰਚ ਦਿੰਦੇ ਹਾਂ, ਪਰ ਹਾਕਰ ਨੂੰ ਬਣਦਾ ਜਦੋਂ ਉਹਦੀ ਕੀਮਤ ਦੇਣੀ ਹੁੰਦੀ ਹੈ ਉਹਦੀ ਮਹੀਨੇ ਬਾਅਦ, ਤੇ ਉਦੋਂ ਅਸੀਂ ਥੋੜ੍ਹਾ ਜਿਹਾ ਹੱਥ ਘੁੱਟਦੇ ਹਾਂ। ਜਦ ਕਿ ਜਾਣਕਾਰੀਆਂ ਜਿਹੜੀਆਂ ਅਸੀਂ ਲੈਣੀਆਂ ਅਖਬਾਰ ਤੋਂ ਲੈਣੀਆਂ ਤੇ ਅਖਬਾਰ ਪਹੁੰਚਾਉਣ ਦਾ ਜ਼ਿੰਮਾ ਜਿਹੜਾ ਉਹ ਹਾਕਰ ਦਾ ਹੀ ਹੈ। ਇਹ ਲੋਕ ਗਰੀਬ ਘਰਾਂ ਤੋਂ ਹੀ ਆਉਂਦੇ ਜ਼ਿਆਦਾਤਰ, ਮਜਬੂਰੀਆਂ ਦੇ ਵਿੱਚ ਇਹ ਕੰਮ ਕਰਦੇ ਆ, ਤੰਗੀਆਂ ਤੁਰਸ਼ੀਆਂ ਵਾਲਿਆਂ ਦਾ ਜੀਵਨ ਹੁੰਦਾ। ਬਹੁਤ ਸੰਘਰਸ਼ਮਈ ਇਹ ਲੋਕ ਨੇ, ਜਿਨ੍ਹਾਂ ਨੇ ਸਵੇਰੇ ਉੱਠ ਕੇ ਪਹਿਲਾਂ ਅਖਬਾਰ ਲੈਣਾ, ਫਿਰ ਕੱਲਾ ਕੱਲਾ ਕਰਨਾ, ਫਿਰ ਉਹਨਾਂ ਘਰਾਂ ਤੱਕ ਪਹੁੰਚਾਉਣਾ ਹੈਗਾ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਕੋਈ ਆਪਦੀ ਜ਼ਿੰਦਗੀ ਦਾ ਹੋਰ ਰੋਟੀ ਪਾਣੀ ਦਾ ਜੋ ਜੁਗਾੜ ਉਹ ਕਰਨਾ ਹੈਗਾ। ਇਸ ਲਈ ਸਾਨੂੰ ਚਾਹੀਦਾ ਹੈਗਾ ਵੀ ਇਹੀ ਇਹਨਾਂ ਦਾ ਜਿਹੜਾ ਮਾਣ ਭੱਤਾ ਹੈਗਾ, ਜੋ ਵੀ ਹੈਗਾ ਬਣਦਾ, ਉਹ ਲੋੜ ਤੋਂ ਵੱਧ ਹੀ ਥੋੜ੍ਹਾ ਜਿਹਾ ਬਹੁਤ ਦਈਏ, ਤਾਂ ਕਿ ਇਹਨਾਂ ਦਾ ਜੀਵਨ ਜਿਹੜਾ ਹੈਗਾ ਥੋੜ੍ਹਾ ਸੁਖਮਈ ਹੋ ਜਾਵੇ ਤੇ ਸਮਾਜ ਨੂੰ ਇਸ ਪਾਸੇ ਵੀ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੈ।
ਅੱਜ ਦੁਨੀਆ ਇੱਕ ਪਿੰਡ ਬਣ ਚੁੱਕੀ ਹੈ ਤੇ ਮਨੁੱਖ ਨੇ, ਦੇਸਾਂ ਨੇ ਔਰ ਬੜੀ ਤੇਜ਼ ਰਫ਼ਤਾਰ ਦੇ ਨਾਲ ਆ ਜਿਹੜਾ ਉਹ ਵਿਕਾਸ ਕੀਤਾ ਹੈ। ਔਰ ਉਸ ਵਿਕਾਸ ਦੇ ਵਿੱਚ ਜਿੱਥੇ ਸਮੇਂ-ਸਮੇਂ ਤੇ ਆਧੁਨਿਕ ਤਕਨੀਕਾਂ, ਟੈਕਨੋਲੋਜੀ ਤੇ ਹੋਰ ਜਿਹੜੇ ਸੰਚਾਰ ਸਾਧਨ ਆ, ਉਹ ਆਏ ਤੇ ਮਨੁੱਖ ਨੇ ਉਹਨਾਂ ਤੋਂ ਸਿੱਖਿਆ ਲਈ ਤੇ ਨਾਲ ਹੀ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਆ ਮਨੁੱਖ ਉਵੇਂ ਉਵੇਂ ਤਰੱਕੀ ਕਰਦਾ ਰਿਹਾ, ਜਿਸ ਤਰ੍ਹਾਂ ਉਹਦੇ ਨਾਲ ਸੰਚਾਰ ਸਾਧਨ ਉਹਨੂੰ ਇੱਕ ਮਾਰਗਦਰਸ਼ਕ ਵਜੋਂ ਕੰਮ ਕਰਦੇ ਰਹੇ। ਵਿਕਾਸ ਦੇ ਲਈ, ਤਰੱਕੀ ਦੇ ਲਈ ਇਨਫੋਰਮੇਸ਼ਨ ਦਾ ਔਰ ਜਾਣਕਾਰੀ ਦਾ ਔਰ ਟੈਕਨੋਲੋਜੀ ਦਾ ਹੋਣਾ ਬੜਾ ਲਾਜ਼ਮੀ ਹੈ। ਔਰ ਜੇਕਰ ਅੱਜ ਗੱਲ ਕਰੀਏ ਤਾਂ ਅੱਜ ਆਧੁਨਿਕ ਮੀਡੀਆ, ਜਿਹਨੂੰ ਅਸੀਂ ਵਿਜ਼ੂਅਲਾਈ ਮੀਡੀਆ ਵੀ ਕਹਿ ਦਿੰਦੇ ਹਾਂ, ਜਿਹਨੂੰ ਸੋਸ਼ਲ ਮੀਡੀਆ ਵੀ ਕਹਿ ਦਿੰਦੇ ਹਾਂ, ਔਰ ਵੈਬ ਪੋਰਟਲ ਬਹੁਤ ਸਾਰੇ ਅਜਿਹੇ ਆ ਗਏ ਜਿਨ੍ਹਾਂ ਦੇ ਰਾਹੀਂ ਸਾਨੂੰ ਪੂਰੀ ਆਲਮੀ ਪੱਧਰ ਦੇ ਉੱਤੇ ਜਾਣਕਾਰੀ ਜਿਹੜੀ ਆ ਉਹ ਮਿਲਦੀ ਰਹਿੰਦੀ ਆ। ਜੇ ਸਾਡੀ ਤਰੱਕੀ ਦੇ, ਸਾਡੇ ਵਿਕਾਸ ਦੇ ਵਿੱਚ ਇਹਨਾਂ ਅੱਜ ਦੇ ਮੌਜੂਦਾ ਸਮੇਂ ਦੀ ਟੈਕਨੋਲੋਜੀ ਦਾ ਇੱਕ ਵੱਡਾ ਰੋਲ ਆ, ਤਾਂ ਅਸੀਂ ਇਸ ਗੱਲ ਤੋਂ ਵੀ ਮਨਫੀ ਨਹੀਂ ਹੋ ਸਕਦੇ ਕਿ ਕਿਸੇ ਸਮੇਂ ਮੀਡੀਆ ਦੇ ਖੇਤਰ ਦੇ ਵਿੱਚ ਬੜਾ ਵੱਡਾ ਦਬਦਬਾ ਰੱਖਣ ਵਾਲਾ, ਲੋਕਤੰਤਰ ਦਾ ਚੌਥਾ ਥੰਮ੍ਹ ਜਿਹਨੂੰ ਕਿਹਾ ਜਾਂਦਾ ਹੈ ਅੱਜ ਵੀ, ਕਿਉਂਕਿ ਉਹ ਭਰੋਸੇਯੋਗਤਾ ਜਿਹੜਾ ਬਣਾਈ ਬੈਠਾ ਅਖਬਾਰ। ਔਰ ਕਿਸੇ ਵੇਲੇ ਅਖਬਾਰਾਂ ਦਾ ਬੜਾ ਕਰੇਜ਼ ਹੁੰਦਾ ਸੀ। ਭਾਵੇਂ ਅੱਜ ਵੀ ਜਿਹੜੇ ਸੂਝਵਾਨ ਲੋਕ ਨੇ, ਚੰਗੇ ਲੋਕ ਨੇ, ਸੁਚੱਜੀ ਸੋਚ ਵਾਲੇ ਲੋਕ ਨੇ, ਉਹ ਅਖਬਾਰਾਂ ਨੂੰ ਤਰਜੀਹ ਦਿੰਦੇ ਨੇ ਔਰ ਵਿਜ਼ੂਅਲਾਈ ਮੀਡੀਆ ਨੂੰ ਛੱਡ ਕੇ, ਆਧੁਨਿਕ ਦੌਰ ਦਾ ਜਿਹੜਾ ਆ ਸੋਸ਼ਲ ਮੀਡੀਆ, ਉਹਨੂੰ ਵੀ ਛੱਡ ਕੇ ਅਖਬਾਰਾਂ ਨੂੰ ਪੜ੍ਹਨਾ ਜ਼ਿਆਦਾ ਪਸੰਦ ਕਰਦੇ ਨੇ। ਤੇ ਅਖਬਾਰਾਂ ਨੂੰ ਛਾਪਣ ਤੋਂ ਲੈ ਕੇ, ਅਖਬਾਰ ਜਿਹੜਾ ਆ ਪ੍ਰਕਾਸ਼ਨਾਂ ਤੋਂ ਲੈ ਕੇ ਅਖਬਾਰ ਵੰਡਣ ਤੱਕ, ਜਿਹੜਾ ਵੀ ਇਸ ਅਖਬਾਰ ਦੇ ਖੇਤਰ ਦੇ ਨਾਲ ਜੁੜਿਆ, ਇਸ ਕਿੱਤੇ ਦੇ ਨਾਲ ਜੁੜਿਆ ਆ, ਉਹਦਾ ਸਾਰਿਆਂ ਦਾ ਹੀ ਲਗਭਗ ਜਿਹੜਾ ਸਫ਼ਰ ਆ, ਉਹ ਬੜਾ ਸਟਰਗਲਫੁਲ ਹੁੰਦਾ, ਬੜਾ ਸੰਘਰਸ਼ੀਲ ਹੁੰਦਾ। ਤਾਂ ਇਸ ਗੱਲ ਤੋਂ ਵੀ ਅਸੀਂ ਇਨਕਾਰ ਨਹੀਂ ਕਰ ਸਕਦੇ ਕਿ ਉਹ ਬੜੀ ਜ਼ਿੰਮੇਵਾਰੀ ਵਾਲਾ ਕੰਮ ਆ। ਤਾਂ ਜੇਕਰ ਗੱਲ ਕਰੀਏ ਤਾਂ ਜਿਹੜੇ ਸਾਡੇ ਹਾਕਰ ਆ ਅਖਬਾਰਾਂ ਨਾਲ ਜੁੜੇ ਹੋਏ, ਉਹਨਾਂ ਦੇ ਲਈ ਬੜੀ ਜ਼ਿੰਮੇਵਾਰੀ, ਬੜੀ ਰਿਸਪੌਂਸਿਬਿਲਟੀ ਵਾਲਾ ਕੰਮ ਹੁੰਦਾ ਹੈ, ਕਿਉਂਕਿ ਕੋਈ ਵੀ ਵਿਅਕਤੀ ਹੈ ਅਖਬਾਰ ਪੜ੍ਹਦਾ ਜੋ, ਉਹ ਕਿਤੇ ਨਾ ਕਿਸੇ ਤਰੀਕੇ ਦੇ ਨਾਲ ਉਹ ਸਰਕਾਰੀ ਮੁਲਾਜ਼ਮ ਹੋ ਸਕਦਾ, ਕੋਈ ਰਾਜਨੀਤਿਕ ਨੇਤਾ ਹੋ ਸਕਦਾ ਹੈ, ਔਰ ਉਹ ਕਿਸੇ ਨਾ ਕਿਸੇ ਕਾਰਪੋਰੇਟ ਘਰਾਣੇ ਨਾਲ ਜੁੜਿਆ ਹੋ ਸਕਦਾ ਹੈ, ਉਹ ਕੋਈ ਨਾ ਕਿਸੇ ਬਿਜ਼ਨਸ ਨਾਲ ਜੁੜਿਆ ਹੋ ਸਕਦਾ ਹੈ। ਤੇ ਉਹਦੇ ਲਈ ਇਹ ਜਾਣਕਾਰੀ ਜਿਹੜੀ ਅਖਬਾਰ ਰਾਹੀਂ ਹਾਸਲ ਕਰਨਾ, ਉਹ ਤਾਂ ਉਹਦੀ ਜਿਹੜੀ ਬੜੀ ਵੱਡੀ ਲੋੜ ਹੈ। ਤਾਂ ਉਹ ਸਵੇਰੇ ਸਵੇਰੇ ਹੀ ਜਿਹੜਾ ਆ ਚਾਹ ਤੋਂ ਬਾਅਦ ਆਪਣਾ ਜਿਹੜਾ ਜੇ ਕੋਈ ਚੀਜ਼ ਦੇਖਣੀ ਪਸੰਦ ਕਰਦਾ ਹੈ ਜਾਂ ਚਾਹ ਤੋਂ ਬਾਅਦ ਜਿਹੜੀ ਚੀਜ਼ ਨੂੰ ਉਹ ਤਰਜੀਹ ਦਿੰਦਾ, ਉਹ ਹੈ ਅਖਬਾਰ ਰੋਜ਼ਾਨਾ ਦਾ। ਤੇ ਹਰ ਇੱਕ ਵਿਅਕਤੀ ਸੋਚਦਾ ਕਿ ਚਾਹ ਦੀਆਂ ਚੁਸਕੀਆਂ ਦੇ ਨਾਲ ਅਖਬਾਰ ਦੀਆਂ ਜਿਹੜੀਆਂ ਸੁਰਖੀਆਂ, ਉਹਦਾ ਵੀ ਜੇ ਸਵਾਦ ਲਿਆ ਜਾਵੇ ਤਾਂ ਬੜਾ ਮਜ਼ੇਦਾਰ ਆ। ਤਾਂ ਬਹੁਤ ਲੋਕ ਆ ਜਿਹੜੇ ਇਸ ਗੱਲ ਦੇ ਸ਼ੌਕੀਨ ਆ ਤੇ ਉਹਨਾਂ ਨੂੰ ਅਖਬਾਰ ਤੋਂ ਬਿਨਾਂ ਮਤਲਬ ਉਸ ਦਿਨ ਦਾ ਜਿਹੜਾ ਕੁਝ ਵੀ ਚੰਗਾ ਨਹੀਂ ਲੱਗਦਾ। ਸੋ ਅਖਬਾਰਾਂ ਵੰਡਣ ਵਾਲੇ ਹਾਕਰ ਆ ਜਿਹੜੇ, ਇਸ ਕਰਕੇ ਉਹਨਾਂ ਦੀ ਜ਼ਿੰਮੇਵਾਰੀ ਵੱਡੀ ਬਣ ਜਾਂਦੀ ਹੈ, ਕਿਉਂਕਿ ਸਮਾਜ ਦੇ ਇੱਕ ਵੱਡੇ ਹਿੱਸੇ ਦਾ ਜਿਹੜਾ ਉਹਨਾਂ ਦੇ ਨਾਲ ਜੁੜਿਆ ਹੋਣਾ, ਇਹ ਮਤਲਬ ਜ਼ਿੰਮੇਵਾਰ ਬਣਾਉਂਦਾ ਉਹਨਾਂ ਨੂੰ ਕਿ ਤੁਸੀਂ ਅਖਬਾਰ ਪੁੱਜਦਾ ਕਰਨਾ, ਹਰ ਹੀਲੇ ਕਰਨਾ। ਸੋ ਅਖਬਾਰਾਂ ਦੇ ਹਾਕਰ ਆ ਜਿਹੜੇ, ਉਹਨਾਂ ਦੀ ਜਿੱਥੇ ਜ਼ਿੰਮੇਵਾਰੀ ਵੱਡੀ ਆ, ਉੱਥੇ ਹੀ ਉਹਨਾਂ ਦੇ ਨਾਲ ਜਿਹੜੇ ਆ ਉਹਨਾਂ ਦੀਆਂ ਸਮੱਸਿਆਵਾਂ ਉਹ ਵੀ ਜਿਹੜੀਆਂ ਜੁੜੀਆਂ ਹੋਈਆਂ ਨੇ, ਕਿਉਂਕਿ ਅਖਬਾਰ ਜਿਹੜਾ ਹੈ ਵੰਡਣਾ, ਉਹ ਕੋਈ ਛੋਟਾ ਜਿਹਾ ਕੰਮ ਨਹੀਂ ਹੈ ਕਿ ਅਖਬਾਰ ਇੱਕ ਜਗ੍ਹਾ ਤੋਂ ਚੱਕ ਲਿਆ ਸੀ, ਦੂਜੀ ਜਗ੍ਹਾ ਤੋਂ ਮਤਲਬ ਅਖਬਾਰ ਉੱਥੇ ਜਾ ਕੇ ਦੇ ਤਾ। ਪਹਿਲੀ ਤਾਂ ਗੱਲ ਹੈ ਇੱਕ ਸੀਕੁਐਂਸ ਅਨੁਸਾਰ ਕਿੱਥੇ ਕਿੱਥੇ ਅਖਬਾਰ, ਕਿਹੜੇ ਕਿਹੜੇ ਘਰ ਦੇ ਵਿੱਚ ਕਿਹੜਾ ਅਖਬਾਰ ਦੇਣਾ, ਇਹ ਇੱਕ ਬੜੀ ਵੱਡੀ ਜਾਣਕਾਰੀ, ਮਹੱਤਵਪੂਰਨ ਗੱਲ ਹੈ। ਇੱਕ ਬੜਾ ਕਹਿ ਸਕਦੇ ਹਾਂ ਇੱਕ ਸੀਕੁਐਂਸ, ਇੱਕ ਲੜੀਬੱਧਤਾ ਜਿਹੜੀ ਆ ਉਹਦੀ ਤਿਆਰ ਕਰਨੀ ਤੇ ਔਰ ਉਸ ਗੱਲ ਨੂੰ ਯਾਦ ਰੱਖਣਾ ਕਿ ਇਸ ਘਰ ਦੇ ਵਿੱਚ ਅਖਬਾਰ ਦੇਣਾ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਇੱਕ ਕਲਾ। ਤਾਂ ਜਦੋਂ ਅਖਬਾਰ ਦਾ ਹਾਕਰ ਆ ਆਪਣੇ ਸਟਾਲ ਤੋਂ ਲੈ ਕੇ ਅਖਬਾਰ ਚੱਲ ਪੈਂਦਾ, ਉਸ ਤੋਂ ਬਾਅਦ ਹੀ ਉਹਦਾ ਜਿਹੜਾ ਸੰਘਰਸ਼ ਸ਼ੁਰੂ ਹੋ ਜਾਂਦਾ, ਕਿਉਂਕਿ ਬਹੁਤੀ ਵਾਰ ਅਖਬਾਰ ਦੇ ਜਿਹੜੇ ਹਾਕਰ ਆ ਉਹ ਧੁੰਦਾਂ ਦੇ ਵਿੱਚ ਅਖਬਾਰ ਵੰਡਦੇ ਆ, ਉਹ ਬਰਸਾਤਾਂ ਦੇ ਵਿੱਚ ਅਖਬਾਰ ਵੰਡਦੇ ਆ ਔਰ ਸਾਈਕਲਾਂ ਤੇ ਅਖਬਾਰ ਵੰਡਦੇ ਨੇ। ਔਰ ਅੱਜ ਭਾਵੇਂ ਹਰੇਕ ਘਰ ਦੇ ਵਿੱਚ ਦੋ ਦੋ ਚਾਰ ਚਾਰ ਵਹੀਕਲ, ਦੋ ਪਹੀਆ ਵਾਹਨ, ਇੱਥੋਂ ਤੱਕ ਕਿ ਗੱਡੀਆਂ ਵੀ ਜਿਹੜੀਆਂ ਆ ਗਈਆਂ ਸਾਡੇ ਆਮ ਘਰ ਦੇ ਵਿੱਚ ਹੋ ਗਈਆਂ। ਮੈਨੂੰ ਲੱਗਦਾ ਨਹੀਂ ਕਿ ਕੋਈ ਵੀ ਘਰ ਜਿਹੜਾ ਉਹ ਬੇਕਾਰ ਹੋਊਗਾ, ਸਾਰੇ ਕਾਰਾਂ ਵਾਲੇ ਹੋ ਗਏ ਨੇ। ਉਸ ਦੌਰ ਦੇ ਵਿੱਚ ਵੀ ਅਖਬਾਰਾਂ ਦੇ ਜਿਹੜੇ ਹਾਕਰ ਆ ਉਹ ਸਾਈਕਲ ਨਾਲ ਜੁੜੇ ਹੋਏ ਆ, ਕਿਉਂਕਿ ਇਹਨਾਂ ਦਾ ਸਾਈਕਲਾਂ ਨਾਲ, ਇਹਨਾਂ ਦਾ ਇਹ ਇਸ ਸਾਧਨ ਦੇ ਨਾਲ ਜੁੜਿਆ ਹੋਣਾ ਇਸ ਕਰਕੇ ਆ ਕਿਉਂਕਿ ਇਹਨਾਂ ਨੂੰ ਬਹੁਤੇ ਪੈਸੇ ਨਹੀਂ ਮਿਲਦੇ।
ਤਾਂ ਇਹ ਵੀ ਅਸੀਂ ਗੱਲ ਕਹਿ ਸਕਦੇ ਹਾਂ ਕਿ ਅਖਬਾਰ ਦੇ ਹਾਕਰ ਆ ਜਿਹੜੇ, ਉਹ ਅਖਬਾਰ ਨੂੰ ਸਿਰਫ ਇਸ ਕਰਕੇ ਨਹੀਂ ਵੰਡਦੇ ਕਿ ਉਹਨਾਂ ਨੂੰ ਪੈਸੇ ਮਿਲਦੇ ਆ। ਇਹ ਅਖਬਾਰ ਤੇ ਅਖਬਾਰ ਵੰਡਣਾ ਔਰ ਅਖਬਾਰ ਦੇ ਨਾਲ ਜੁੜੇ ਹੋਣਾ, ਇਹ ਇੱਕ ਵੱਖਰੀ ਕਿਸਮ ਦੀ ਰੁਚੀ ਆ। ਜਿਹੜੇ ਬੰਦੇ ਅਖਬਾਰਾਂ ਨਾਲ ਜੁੜੇ ਆ, ਅਖਬਾਰ ਵੰਡਣ ਨਾਲ ਜੁੜੇ ਨੇ, ਅਖਬਾਰਾਂ ਦੇ ਪਾਠਕ ਨੇ ਔਰ ਜਾਂ ਕਹਿ ਲਈਏ ਅਖਬਾਰ ਪੜ੍ਹਨ ਦੇ ਸ਼ੌਕੀਨ ਨੇ, ਤੇ ਅਖਬਾਰ ਜਿਹੜੇ ਆ ਉਹ ਅਖਬਾਰਾਂ ਦੇ ਵਿੱਚ ਲਈ ਕੰਮ ਕਰਦੇ ਨੇ, ਕੋਈ ਐਡ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ, ਕੋਈ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਕੰਮ ਕਰਦਾ, ਉਹ ਸਾਰੇ ਲੋਕ ਆ ਲਿਖਣ ਪੜ੍ਹਨ ਦੇ ਨਾਲ ਜੁੜੇ ਹੁੰਦੇ ਨੇ। ਸੋ ਇਸ ਕਰਕੇ ਅਖਬਾਰ ਦਾ ਜਿਹੜਾ ਉਹ ਉਹਨਾਂ ਦੀ ਜਿਹੜੀ ਕਹਿ ਸਕਦੇ ਹਾਂ ਵੀ ਇੱਕ ਲੋੜ ਬਣ ਜਾਂਦੀ ਆ। ਔਰ ਹਾਕਰ ਵੀ ਜ਼ਿਆਦਾਤਰ ਆ ਜਿਹੜੇ ਇਸ ਕਰਕੇ ਆਪਣੀ ਲੋੜ ਮਹਿਸੂਸ ਕਰਦੇ ਕਿ ਉਹਨਾਂ ਨੂੰ ਅਖਬਾਰ ਜਿਹੜੇ ਆ ਸਾਰੇ ਸਵੇਰੇ ਸਵੇਰੇ ਉਹ ਮੁਫਤ ਦੇ ਵਿੱਚ ਪੜ੍ਹਨ ਨੂੰ ਮਿਲ ਜਾਂਦੇ ਨੇ, ਕਿਉਂਕਿ ਬਹੁਤੇ ਜਿਹੜੇ ਹਾਕਰ ਆ ਉਹ ਪੜ੍ਹਨ ਦੇ ਬੜੇ ਆਸ਼ਿਕ ਹੁੰਦੇ ਨੇ। ਤਾਂ ਬੜੀਆਂ ਜਾਣਕਾਰੀਆਂ ਜਿਹੜੀਆਂ ਹਾਕਰਾਂ ਕੋਲੇ ਹੁੰਦੀਆਂ, ਜਿਹੜੀਆਂ ਕਿ ਬਹੁਤ ਸਾਰੇ ਆਮ ਲੋਕਾਂ ਕੋਲੇ ਨਹੀਂ ਹੁੰਦੀਆਂ। ਹਾਲਾਂਕਿ ਹਾਕਰ ਜਿਹੜਾ ਇੱਕ ਆਮ ਵਿਅਕਤੀ ਹੀ ਹੁੰਦਾ, ਪਰ ਉਹ ਆਮ ਵਿਅਕਤੀ ਤੋਂ ਹਟ ਕੇ ਹੁੰਦਾ, ਕਿਉਂਕਿ ਉਹਦੇ ਕੋਲੇ ਬਹੁਤ ਸਾਰੀ ਜਾਣਕਾਰੀ ਹੈ। ਉਹ ਇਹ ਦੱਸ ਦਿੰਦਾ ਕਿ ਇਸ ਅਖਬਾਰ ਦੀ ਖਬਰ ਦੀ ਜਿਹੜੀ ਟੋਨ ਇਹ ਆ, ਦੂਸਰੇ ਅਖਬਾਰ ਦੀ ਟੋਨ ਇਹ ਆ, ਤੇ ਉਹ ਤੀਜਾ ਅਖਬਾਰ ਇਹਦੇ ਬਾਰੇ ਚ ਇਹ ਲਿਖਦਾ। ਉਹ ਸਾਰੀ ਸਾਂਝੀ ਇੱਕ ਪ੍ਰਤੀਕਿਰਿਆ ਦੇ ਉੱਪਰ ਉਹਦਾ ਆਪਣਾ ਇੱਕ ਵੱਖਰਾ ਦ੍ਰਿਸ਼ਟੀਕੋਣ ਹੁੰਦਾ। ਉਹਨੂੰ ਰਾਜਨੀਤਿਕ ਸੂਝ ਵੀ ਹੁੰਦੀ ਆ, ਉਹਨੂੰ ਪੱਤਰਕਾਰਤਾ ਦੇ ਖੇਤਰ ਦੇ ਨਾਲ ਜੁੜੀ ਜਿਹੜੀ ਖਬਰ ਆ, ਉਹਦੀ ਜਿਹੜੀ ਗ੍ਰਾਮਰ ਆ, ਉਹਦੇ ਬਾਰੇ ਵੀ ਨੌਲੇਜ ਕਾਫੀ ਹੋ ਜਾਂਦੀ ਆ। ਔਰ ਇਹ ਵੀ ਸੱਚ ਆ ਕਿ ਬਹੁਤੇ ਅਖਬਾਰ ਦੇ ਹਾਕਰ, ਅਖਬਾਰਾਂ ਦੀਆਂ ਏਜੰਸੀਆਂ ਦੇ ਮਾਲਕ ਜਿਹੜੇ ਆ, ਉਹ ਇਸ ਟੈਕਨੀਕ ਨੂੰ, ਇਸ ਖਬਰ ਦੀ ਬਣਤਰ ਨੂੰ ਜਾਂਚ ਕੇ, ਪੜ੍ਹ ਕੇ, ਸਮਝ ਕੇ ਇੱਕ ਚੰਗੇ ਪੱਤਰਕਾਰ ਵੀ ਬਣ ਚੁੱਕੇ ਨੇ ਹੁਣ ਇਸ ਵੇਲੇ। ਤਾਂ ਗੱਲ ਅਖਬਾਰਾਂ ਦੀ ਜਿਹੜੀਆਂ ਹਾਕਰਾਂ ਦੀ ਸਮੱਸਿਆਵਾਂ ਦੀ ਚੱਲਦੀ ਹੈ, ਤਾਂ ਇਹ ਸਮੱਸਿਆ ਇਹ ਵੀ ਇੱਕ ਵੱਡੀ ਆ, ਜੇਕਰ ਕਿਸੇ ਵਿਅਕਤੀ ਦੇ ਸ਼ੌਕ ਦੇ ਨਾਲ ਨਾਲ ਉਹਦਾ ਜਿਹੜਾ ਕੰਮ ਆ, ਉਹਦਾ ਰੁਜ਼ਗਾਰ ਬਣ ਜਾਵੇ ਤਾਂ ਇਹ ਚੰਗੀ ਗੱਲ ਹੁੰਦੀ ਹੈ। ਸੋ ਅਖਬਾਰਾਂ ਦੇ ਹਾਕਰਾਂ ਨੂੰ ਕੋਈ ਬਹੁਤੇ ਪੈਸੇ ਨਹੀਂ ਮਿਲਦੇ। ਉਹਦੇ ਲਈ ਮੈਂ ਸਮਝਦਾ ਵੀ ਸਾਡਾ ਸਮਾਜ ਜ਼ਿੰਮੇਵਾਰ ਹੈ, ਕਿਉਂਕਿ ਅਸੀਂ ਇਹ ਗੱਲ ਸੋਚਦੇ ਹਾਂ ਹਰ ਵੇਲੇ ਕਿ ਅਖਬਾਰ ਸਾਨੂੰ ਮੁਫਤ ਦੇ ਵਿੱਚ ਹੀ ਮਿਲ ਜਾਵੇ। ਕਈ ਲੋਕ ਤਾਂ 5-7 ਰੁਪਈਏ ਦਾ ਅਖਬਾਰ ਜਿਹੜਾ ਉਹ ਲਵਾਉਣਾ ਪਸੰਦ ਨਹੀਂ ਕਰਦੇ, ਉਹ ਗੁਆਂਢੀਆਂ ਦੇ ਘਰਾਂ ਤੱਕ ਜਾ ਕੇ ਦੇਖਦੇ ਨੇ ਵੀ ਸਾਨੂੰ ਅਖਬਾਰ ਮਿਲ ਜੇ ਇਹਨਾਂ ਤੋਂ, ਪਹਿਲਾਂ ਤੁਸੀਂ ਪੜ੍ਹ ਲਓ, ਫਿਰ ਸਾਨੂੰ ਦੇ ਦਿਓ। ਸੋ ਅਖਬਾਰਾਂ ਦਾ ਜਿਹੜਾ ਇਸੇ ਕਰਕੇ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਰੇਟ ਆ ਉਹ ਇੱਕੋ ਹੀ ਚੱਲਿਆ ਆਉਂਦਾ। ਤਾਂ ਅਖਬਾਰ ਦੀ ਜਿਹੜੀ ਕੀਮਤ ਨਾ ਵਧਣ ਕਾਰਨ ਅਖਬਾਰਾਂ ਦੇ ਜਿਹੜੇ ਏਜੰਸੀ ਹੋਲਡਰ ਆ, ਉਹ ਹਾਕਰਾਂ ਨੂੰ ਵੀ ਓਨੇ ਕੁ ਪੈਸੇ ਦਿੰਦੇ ਨੇ ਜਿਹੜੇ ਅੱਜ ਤੋਂ 10 ਸਾਲ, 15 ਸਾਲ ਪਹਿਲਾਂ ਦਿੱਤੇ ਜਾਂਦੇ ਹੁੰਦੇ ਸੀ। ਸੋ ਇਹ ਇੱਕ ਬੜੀ ਵੱਡੀ ਸਮੱਸਿਆ ਹੈ। ਔਰ ਪਾਠਕਾਂ ਦਾ ਘਟ ਜਾਣਾ, ਇਹ ਵੀ ਇੱਕ ਵੱਡਾ ਪੁਆਇੰਟ ਆ, ਕਿਉਂਕਿ ਟੈਕਨੋਲੋਜੀ ਦੇ ਹਿਸਾਬ ਦੇ ਨਾਲ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ, ਨਵੀਂ ਪੀੜ੍ਹੀ ਆ, ਉਹ ਅਖਬਾਰਾਂ ਨੂੰ ਜ਼ਿਆਦਾ ਲਾਈਕ ਨਹੀਂ ਕਰਦੀ, ਉਹ ਮਜਬੂਰੀ ਬਸ ਅਖਬਾਰ ਪੜ੍ਹਦੀ ਆ। ਬਹੁਤੇ ਘਰਾਂ ਦੇ ਵਿੱਚ ਅਖਬਾਰ ਬਜ਼ੁਰਗ ਪੜ੍ਹਦੇ ਨੇ, ਉਹ ਬਜ਼ੁਰਗ ਲੇਟ ਉੱਠਦੇ ਨੇ ਜਾਂ ਗੁਰੂ ਘਰਾਂ ਦੇ ਵਿੱਚ ਜਾਂਦੇ ਨੇ, ਤੇ ਬਹੁਤੇ ਘਰਾਂ ਦੇ ਵਿੱਚ ਅਖਬਾਰਾਂ دیاں ਤਹਿਆਂ ਹੀ ਨਹੀਂ ਖੋਲ੍ਹਦੀ ਨਵੀਂ ਪੀੜ੍ਹੀ, اوہ ਜ਼ਰੂਰੀ ਨਹੀਂ ਸਮਝਦੀ, ਕਿونکہ اوہ ਨਵੀਂ ਟੈਕਨੋਲੋਜੀ ਦੇ ਨਾਲ, ਨਵੀਂ ਉਹਦੇ ਨਾਲ ਜੁੜੀ ਹੋਈ ਹੈ। ਹਾਂ, ਬਜ਼ੁਰਗ ਜਿਹੜੇ ਨੇ ਸਾਡੇ ਪੁਰਾਣੇ, ਉਹ ਸਾਹਿਤਕ ਮਾਸ ਨਾਲ ਜੁੜੇ ਹੋਏ ਨੇ, ਇਸ ਕਰਕੇ ਉਹਨਾਂ ਘਰਾਂ ਦੇ ਵਿੱਚ ਅਖਬਾਰ ਜਾਂਦੇ ਨੇ। ਸੋ ਅਖਬਾਰਾਂ ਦੇ ਜਿਹੜੇ ਹਾਕਰ ਨੇ, ਉਹਨਾਂ ਦੀ ਅਖਬਾਰਾਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ, ਉਹ ਬਹੁਤ ਵੱਡਾ ਫਰਜ਼ ਜਿਹੜਾ ਇਹ ਅਦਾ ਕਰਦੇ ਨੇ। ਅਸੀਂ ਉਹਨਾਂ ਦੀਆਂ ਜ਼ਿੰਮੇਵਾਰੀ ਤੋਂ, ਉਹਨਾਂ ਦੇ ਫਰਜ਼ ਤੋਂ ਕਦੇ ਵੀ ਮਤਲਬ ਇਨਕਾਰ ਹੀ ਨਹੀਂ ਕਰ ਸਕਦੇ। ਸੋ ਅਸੀਂ ਇਸ ਗੱਲ ਦੀ ਮੈਂ ਅੱਜ ਇਸ ਮਾਧਿਅਮ ਦੇ ਰਾਹੀਂ ਅਪੀਲ ਕਰਾਂਗਾ ਸਾਡੇ ਪਾਠਕਾਂ ਨੂੰ ਕਿ ਅਖਬਾਰ ਜਿਹੜਾ ਆ, ਕਮ ਸੇ ਕਮ ਜਿੱਥੇ ਅਸੀਂ ਹਰ ਜਗ੍ਹਾ ਦੇ ਉੱਤੇ ਬੇਫਾਲਤੂ ਜਿਹੜੀ ਆ ਆਪਣੇ ਖਰਚੇ ਕਰਦੇ ਹਾਂ, ਕੋਈ ਡੇਲੀ ਦਾ ਰੋਜ਼ਾਨਾ ਦਾ ਜੇ ਅਸੀਂ 5 ਰੁਪਏ ਖਰਚ ਕਰ ਸਕਦੇ ਹਾਂ, ਤੇ ਜੇ ਦੋ ਹੋਰ ਖਰਚ ਕਰ ਲਵਾਂਗੇ ਤੇ 7 ਰੁਪਏ ਦਾ ਅਖਬਾਰ ਸਾਨੂੰ ਮਿਲ ਜਾਵੇ। ਈਵਨ ਕਿ 10 ਰੁਪਏ ਦਾ ਵੀ ਜੇ ਸਾਨੂੰ ਮਿਲ ਜਾਵੇ 2-3 ਰੁਪਏ, ਤਾਂ ਮਹੀਨੇ ਦੇ ਸਿਰਫ 99 ਰੁਪਏ ਵੱਧਦੇ ਆ। ਤਾਂ ਜੇ ਇੱਕ ਸ਼ਰਾਬ ਦੇ ਸ਼ੌਕੀਨ ਵਾਸਤੇ ਤਾਂ ਪਊਏ ਦੀ ਕੀਮਤ ਵੀ ਨਹੀਂ ਹੈਗੀ ਉਹ। ਸੋ ਇਸ ਕਰਕੇ ਇਹਦੇ ਨਾਲ ਅਸੀਂ ਜੇਕਰ ਇਹ ਅਸੀਂ ਕਰ ਲਵਾਂਗੇ, ਹਾਕਰਾਂ ਨੂੰ ਉਹਨਾਂ ਦਾ ਬਣਦਾ ਯੋਗਦਾਨ ਮਿਹਨਤਾਂ ਨਾਲ ਦੇਵਾਂਗੇ, ਤਾਂ ਅਸੀਂ ਸਿਰਫ ਹਾਕਰ ਦੇ ਲਈ ਨਹੀਂ, ਅਸੀਂ ਆਪਣੇ ਪੰਜਾਬੀ ਜ਼ੁਬਾਨ ਵਾਸਤੇ, ਆਪਣੀ ਪੰਜਾਬੀ ਪੱਤਰਕਾਰਤਾ ਵਾਸਤੇ ਔਰ ਪੰਜਾਬੀ ਦੇ ਇੱਕ ਨਿਰਪੱਖ ਤੇ ਨਿਡਰ ਮੀਡੀਆ ਦੇ ਲਈ ਵੀ ਅਸੀਂ ਇੱਕ ਬਹੁਤ ਵੱਡਾ ਜਿਹੜਾ ਕੰਮ ਕਰਦੇ ਹੋਵਾਂਗੇ। ਸੋ ਅਸੀਂ ਪੰਜਾਬੀ ਦੇ ਇੱਕ ਜਿਹੜੇ ਮਜ਼ਬੂਤ ਥੰਮ੍ਹ ਆ ਮੀਡੀਆ, ਉਹਨੂੰ ਵੀ ਅਸੀਂ ਹੋਰ ਮਜ਼ਬੂਤ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ। ਸੋ ਇਹ ਕੋਸ਼ਿਸ਼ਾਂ ਸਾਨੂੰ ਕਰਨੀਆਂ ਪੈਣੀਆਂ ਨੇ, ਤੇ ਨਹੀਂ ਤਾਂ ਜਿਸ ਤਰ੍ਹਾਂ ਦਾ ਸਮਾਂ ਚੱਲ ਰਿਹਾ, ਉਸ ਦੌਰ ਦੇ ਵਿੱਚ ਅਖਬਾਰਾਂ ਨੂੰ ਤਾਂ ਵੱਡੀ ਢਾਹ ਲੱਗਣੀ ਲੱਗਣੀ ਹੈ, ਤੇ ਜੇ ਅਖਬਾਰਾਂ ਨੂੰ ਢਾਹ ਲੱਗ ਗਈ ਤਾਂ ਹਾਕਰਾਂ ਨੇ ਕਿੱਥੇ ਬਚਣਾ? ਸੋ ਹਾਕਰ ਜਿਹੜਾ ਆ, ਉਹ ਤਾਂ ਹੀ ਜਿਉਂਦਾ ਰਹਿ ਸਕਦਾ ਜੇਕਰ ਅਸੀਂ ਉਹਦੀ ਜਿਹੜੀ ਢਿੱਡ ਦੀ ਅੱਗ ਆ, ਉਹ ਰੋਜ਼ ਦਾ ਰੋਟੀ ਪਾਣੀ ਆ, ਜੇ ਉਹਨੂੰ ਮਿਲਦਾ ਰਹੂਗਾ। ਕਿਉਂਕਿ ਇਸ ਖੇਤਰ ਨਾਲ ਜੁੜੇ ਲੋਕ ਨੇ ਜਿਹੜੇ, ਉਹ ਜ਼ਿਆਦਾਤਰ ਜਿਹੜਾ ਆ, ਉਹ ਗਰੀਬੀ ਦੀ ਰੇਖਾ ਦੇ ਹੇਠਲੇ ਨੇ, ਤੇ ਬਹੁਤ ਸਾਰੇ ਬਜ਼ੁਰਗ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਸਹਾਰਾ ਨਹੀਂ ਹੈ, ਉਹਨਾਂ ਦੇ ਬੱਚਿਆਂ ਨਹੀਂ, ਬੱਚੇ ਕੋਈ ਹੈ, ਕੋਈ ਅਲੱਗ ਹੋ ਗਿਆ, ਕੋਈ ਕਿਸੇ ਤਰੀਕੇ ਦੇ ਨਾਲ ਆ, ਬੱਚੇ ਜਿਹੜੇ ਆ ਮਾਂ-ਬਾਪ ਦੇ ਨਾਲ ਨਹੀਂ ਰਹਿੰਦੇ, ਜਾਂ ਕਿਸੇ ਦਾ ਬੱਚਾ ਹੈ ਹੀ ਨਹੀਂ, ਉਹ ਖੁਦ ਨੇ ਮਜਬੂਰ ਵਿਚਾਰੇ। ਹੋਰ ਨਹੀਂ ਤਾਂ ਕਮ ਸੇ ਕਮ ਅਸੀਂ ਇਹਨਾਂ ਲੋਕਾਂ ਦੇ ਬੁਢਾਪੇ ਨੂੰ, ਇਹਨਾਂ ਲੋਕਾਂ ਦੀਆਂ ਜ਼ਰੂਰਤਾਂ ਨੂੰ, ਲੋੜਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹਨਾਂ ਦੀ ਮਦਦ ਕਰੀਏ। ਸੋ ਮੈਂ ਇਸੇ ਗੱਲ ਦੀ ਆਪਣੇ ਤੌਰ ਦੇ ਉੱਤੇ ਨਿਮਰਤਾ ਸਹਿਤ ਸਾਰੇ ਪਾਠਕਾਂ ਨੂੰ, ਸਾਰੇ ਪੰਜਾਬੀ ਪਿਆਰਿਆਂ ਨੂੰ ਇਸ ਗੱਲ ਦੀ ਅਪੀਲ ਕਰੂੰਗਾ ਕਿ ਅਸੀਂ ਹਾਕਰ ਦਾ ਜਿਹੜਾ ਹੱਕ ਆ, ਉਹਦਾ ਬਣਦਾ ਜਿੰਨਾ ਵੀ ਆ, ਉਹਦੇ ਤੋਂ ਵੀ ਵੱਧ ਦਈਏ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਆ ਔਰ ਮਨ ਨੂੰ ਤਸੱਲੀ ਵੀ ਆ, ਮੇਰੀ ਇਸ ਅਪੀਲ ਨੂੰ ਜਿਹੜੀ ਆ, ਉਹ ਜ਼ਰੂਰ ਸਾਡੇ ਪੰਜਾਬੀ ਪਿਆਰੇ ਪ੍ਰਵਾਨ ਕਰਨਗੇ। ਤਾਂ ਅਸੀਂ ਆਪਣੇ ਪੰਜਾਬੀ ਪੱਤਰਕਾਰੀ ਨੂੰ, ਪੰਜਾਬੀ ਅਖਬਾਰਾਂ ਨੂੰ ਤੇ ਸਾਡੇ ਪੰਜਾਬ ਦੇ ਕਿਰਤੀ ਜਿਹੜੇ ਹਾਕਰ ਆ, ਉਹਨਾਂ ਦੀਆਂ ਵੀ ਭਾਵਨਾਵਾਂ ਨੂੰ ਜਿਹੜਾ ਹੈ ਕਹਿ ਸਕਦੇ ਹਾਂ, ਬਚਾ ਸਕਦੇ ਹਾਂ। ਔਰ ਪੰਜਾਬ ਦੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਦੇ ਵਿੱਚ ਵੀ ਜੇਕਰ ਅਸੀਂ ਚੇਤਨਾ ਪੈਦਾ ਕਰੀਏ ਕਿ ਅਖਬਾਰ ਪੜ੍ਹਿਆ ਜਾਵੇ ਤਾਂ ਕਿ ਚੰਗੇ ਸਾਹਿਤ ਨਾਲ, ਚੰਗੀਆਂ ਚੀਜ਼ਾਂ ਨਾਲ ਜੁੜ ਸਕਣ, ਤੇ ਉਹਦੇ ਵਿੱਚ ਵੀ ਇਹ ਗੱਲ ਮੈਨੂੰ ਲੱਗਦਾ ਪੈਦਾ ਕਰਨੀ ਚਾਹੀਦੀ ਹੈ। ਸੋ ਕੁੱਲ ਮਿਲਾ ਕੇ ਸਾਨੂੰ ਅਖਬਾਰਾਂ ਦਾ ਜਿਹੜਾ ਉਹ ਚਾਲੂ ਰੱਖਣਾ, ਤਾਂ ਹਾਕਰ ਦੀ ਜਿਹੜੀ ਆ ਉਹ ਹਰ ਤਰ੍ਹਾਂ ਦੀ ਸਹਾਇਤਾ ਕਰਨੀ ਪੈਣੀ ਆ, ਇਸ ਗੱਲ ਤੋਂ ਕੋਈ ਇਨਕਾਰ ਨਹੀਂ। ਸੋ ਬਹੁਤ ਬਹੁਤ ਧੰਨਵਾਦ।